ਪਿਆਰ ਭਰੀ ਨਮਸਕਾਰ ਮੇਰੇ ਵੱਲੋਂ ਸਵੀਕਾਰ ਕਰਿਓ। ਜਿੱਦਾਂ ਕਿ ਥੰਬਨੇਲ ਦੇ ਵਿੱਚ ਤੁਸੀਂ ਦੇਖਿਆ ਹੀ ਹੈ ਵੀ ਮੈਂ ਜਿਹੜੀ ਜਰਨੀ ਸਟਾਰਟ ਕਰਨੀ ਹੈ, ਉਹਦੇ ਬਾਰੇ ਤੁਹਾਡੇ ਕੋਲ ਰਾਏ ਪੁੱਛਣੀ ਸੀਗੀ। ਉਹਦੇ ਬਾਰੇ ਤੁਸੀਂ ਕੋਈ ਰਾਏ ਦੇਣਾ ਚਾਹੁੰਦੇ ਆ ਤੇ ਮੈਨੂੰ ਦੱਸ ਸਕਦੇ ਆ ਵੀ ਕੀ ਕਰਨਾ ਚਾਹੀਦਾ, ਕਿੱਦਾਂ ਕਿੱਦਾਂ ਕਰਨਾ ਚਾਹੀਦਾ। ਬਟ ਮੈਂ ਜੇ ਇੱਦਾਂ ਦਾ ਸਟੈਪ ਚੱਕਣ ਲੱਗਾ ਤੇ ਮੈਂ ਮਤਲਬ ਕਿ ਬਹੁਤ ਕੁਛ ਸੋਚਣ ਲੱਗਾ ਵੀ ਹੁਣ ਮੈਂ ਸੋਚਦਾ ਪਿਆ, ਗੱਲਾਂ ਬਾਤਾਂ ਕਰਦੇ ਪਏ ਸੀਗੇ ਵੀ ਮੇਰੇ ਫਰੈਂਡ ਨਾਲ ਵੀ ਕਿਸੇ ਨਾਲ ਗੱਲ ਹੋਈ ਤੇ ਉਹ ਕਹਿੰਦਾ ਵੀ ਇੱਦਾਂ ਦਾ ਸਟੈਪ ਚੱਕਣ ਲੱਗਾ ਤੇ ਸੋਚ ਸਮਝ ਕੇ ਚੱਕੀਂ। ਮੈਂ ਕਿਹਾ ਹੁਣ ਜੋ ਹੋਊਗਾ ਕੋਈ ਗੱਲ ਨਹੀਂ, ਦੇਖੀ ਜਾਊ। ਤੇ ਅੱਜ ਇੱਕ ਜਿਹੜਾ ਕੰਮ ਸੀਗਾ ਉਹ ਕਰਵਾ ਲਿਆ ਸੀਗਾ। ਕਰਵਾ ਲਾ ਕੀ, ਮਤਲਬ ਕਿ ਬੈਗ ਬੂਗ ਮਾੜਾ ਮੋਟਾ, ਬੈਗ ਬੂਗ ਮਾੜੇ ਮੋਟੇ ਦੋ ਚਾਰ ਜਿੱਪਾਂ ਹੈਗੀਆਂ ਖਰਾਬ, ਉਹਦੀਆਂ ਠੀਕ ਕਰਵਾ ਲਈਆਂ। ਤੇ ਮੋਟਰਸਾਈਕਲ ਦੀ ਇੱਕ ਲਾਈਟ ਸੀਗੀ, ਲਾਈਟ ਦਾ ਥੋੜ੍ਹਾ ਜਿਹਾ ਹੱਲ ਕਰਵਾ ਲਿਆ ਆ। ਤੇ ਇੱਕ ਜਿਹੜਾ ਅੱਜ ਚਲਾਨ ਜਿਹੜਾ ਭੁਗਤਣਾ ਸੀਗਾ, ਤੇ ਉਹ ਚਲਾਨ ਜਿਹੜਾ ਉਹ ਅੱਜ ਭੁਗਤ ਨਹੀਂ ਹੋਇਆ ਹੈਗਾ। ਤੇ ਡੇਟ ਓਵਰ ਹੋ ਗਈ ਜੀ, ਜਿੱਦਾਂ ਤੁਸੀਂ ਵਲੌਗ ਦੇ ਵਿੱਚ ਦੇਖਿਆ ਹੋਣਾ ਵੀ ਆਪਾਂ ਚਲਾਨ ਭੁਗਤਣ ਗਏ ਸੀਗੇ ਤੇ ਉਹਨਾਂ ਦਾ ਜਿੱਥੇ ਚਲਾਨ ਭੁਗਤਦੇ ਆ ਉਹ ਬੰਦ ਹੋ ਗਿਆ ਸੀਗਾ ਉਸ ਵੇਲੇ। ਤੇ ਹੁਣ ਅਸੀਂ ਫਿਰ ਅਸੀਂ ਸੋਚਿਆ, ਮੈਂ ਕਿਹਾ ਵੀ ਕੋਈ ਗੱਲ ਨਹੀਂ, ਹੁਣ ਉਹਨਾਂ ਨੇ ਤਰੀਕ ਮੈਨੂੰ ਦਿੱਤੀ ਆ, ਔਨਲਾਈਨ ਆਪਾਂ ਚੈੱਕ ਕੀਤਾ ਸੀਗਾ ਵੀ ਅਗਲੇ ਮਹੀਨੇ ਦੀ ਜਿਹੜੀ 29 ਤਰੀਕ ਆ, ਉਦੋਂ ਤੱਕ, ਆਹ ਜਿਹੜੀ 29 ਤਰੀਕ ਆ, ਉਦੋਂ ਤੱਕ ਤੁਸੀਂ ਮਤਲਬ ਕਿ ਚਲਾਨ ਭੁਗਤ ਸਕਦੇ ਆ। ਤੇ ਸਾਡੀ ਜਿਹੜੀ ਜਰਨੀ ਆ ਹੁਣ ਦੇਖੋ ਹੁਣ ਕਿੱਦਾਂ ਦੀ ਰਹਿੰਦੀ ਆ। ਤੇ ਸਾਰਿਆਂ ਨੂੰ ਰਾਮ ਰਾਮ। ਤਬੀਅਤ ਥੋੜ੍ਹੀ ਠੀਕ ਨਹੀਂ ਸੀਗੀ ਤੇ ਇਸ ਕਰਕੇ ਅੱਜ ਥੋੜ੍ਹੀ ਦੌੜ ਭੱਜ ਵੀ ਸੀਗੀ, ਗਰਮੀ ਬਹੁਤ ਸੀਗੀ ਅੱਜ। ਤੇ ਹੁਣ ਮੈਂ ਥੋੜ੍ਹਾ ਕੁ ਲਾਈਵ ਹੋਇਆ ਤੇ ਹੁਣ ਹੀ ਥੋੜ੍ਹਾ ਕੁ ਫ੍ਰੀ ਹੋਇਆ ਹੈਗਾ। ਫ੍ਰੀ ਮਤਲਬ ਕਿ ਇੱਕ ਮਾਈਕ, ਆਪਣੇ ਮਾਈਕ ਜਿਹੜਾ ਹੈਗਾ ਤੁਹਾਡੇ ਨਾਲ ਜਿੱਦਾਂ ਜਿਹੜੀ ਆਵਾਜ਼ ਤੁਹਾਡੇ ਤੱਕ ਸਾਫ਼ ਪਹੁੰਚਿਆ ਕਰੇਗੀ, ਉਹ ਮਤਲਬ ਕਿ ਉਹ ਵੀ ਠੀਕ ਕੀਤਾ ਅੱਜ ਮੈਂ, ਆਪੇ ਠੀਕ ਕੀਤਾ। ਤੁਹਾਨੂੰ ਪਤਾ ਹੀ ਹੈ ਮੈਂ ਮੋਬਾਈਲਾਂ ਦਾ ਮਕੈਨਿਕ ਆ ਜਿੱਦਾਂ ਕਿ। ਤੇ ਬਸ ਬਾਕੀ ਦੇਖੋ ਹੁਣ ਆਪਣੀ ਜਰਨੀ ਕਿੱਦਾਂ ਦੀ ਰਹਿੰਦੀ ਆ। ਤੇ ਆਪਾਂ ਜਰਨੀ ਜਿਹੜੀ ਆ ਉਹ ਜਾਂ ਕੱਲ੍ਹ ਜਾਂ ਪਰਸੋਂ ਆਪਾਂ ਸਟਾਰਟ ਕਰ ਦੇਣੀ ਆ। ਪਰਸੋਂ, ਕੱਲ੍ਹ ਰੱਖੜੀ ਆ ਤੇ ਪਰਸੋਂ ਮਾਤਾ ਰਾਣੀ ਦਾ ਨਾਂ ਲੈ ਕੇ ਤੇ ਉਹਨਾਂ ਦਾ ਆਸ਼ੀਰਵਾਦ ਲੈ ਕੇ ਪ੍ਰਭੂ ਦਾ ਆਪਾਂ ਨਿਕਲ ਜਾਣਾ।
ਤੇ ਬਾਈਕ ਜਿਹੜੀ ਆ ਉਹ ਲਗਭਗ ਲਗਭਗ ਠੀਕ ਹੋ ਚੁੱਕੀ ਆ, ਮਤਲਬ ਕਿ ਚੱਲਣ ਜੋਗੀ ਹੈਗੀ ਆ, ਉਹ ਵੀ ਚੱਲਣ ਜੋਗੀ ਮਤਲਬ ਕਿ ਸਹੀ ਆ, ਮਤਲਬ ਕਿ ਠੀਕ ਹੈ, ਆਪਣਾ ਸਫ਼ਰ ਚੱਲ ਪੈਣਾ। ਮਤਲਬ ਕਿ ਜ਼ਿਆਦਾ ਤੇਜ਼ ਨਹੀਂ ਚੱਲਣਾ ਹੈਗਾ ਆਪਾਂ, ਮਤਲਬ ਕਿ ਠੀਕ ਠਾਕ ਹੀ, ਮਤਲਬ ਕਿ ਤੇ ਜਿਹੜੀ ਕਿ 70-80 ਦੀ ਸਪੀਡ ਤੇ, 60 ਦੀ ਸਪੀਡ ਤੇ ਚਲਾਉਣਾ, 60 ਦੀ ਸਪੀਡ ਤੇ ਚਲਾਉਣਾ, ਮਤਲਬ ਹੌਲੀ ਹੌਲੀ ਜਾਣਾ, ਕਿਉਂਕਿ ਇਕੱਲੇ ਨੇ ਸਫ਼ਰ ਕਰਨਾ ਹੈ। ਤੇ ਉਹਦੇ ਲਈ ਸਾਨੂੰ ਜਿਹੜਾ ਮੇਨ ਮੇਨ ਜਿਹੜਾ ਸਮਾਨ ਸੀਗਾ, ਜਿਹੜਾ ਜਿਹੜਾ ਮੇਨ ਮੇਨ ਸਮਾਨ ਸੀਗਾ, ਉਹ ਜਿਹੜੇ ਰਾਸਤੇ ਦੇ ਵਿੱਚ ਜਿੱਥੇ ਜਿੱਥੇ ਆਪਾਂ ਰੁਕਣਾ, ਜਿੱਥੇ ਜਿੱਥੇ ਸਟੇ ਕਰਨੀ ਆ, ਉਹਦੇ ਸਾਨੂੰ ਮਤਲਬ ਕਿ ਸਾਨੂੰ ਸਾਰਾ ਸਾਰਾ ਸੈਟਅਪ ਵੀ ਚਾਹੀਦਾ। ਹਾਂਜੀ ਸੁਰਿੰਦਰ ਭਾਜੀ, ਰਾਮ ਰਾਮ ਜੀ। ਸੁਰਿੰਦਰ ਸਿੰਘ ਰਾਜਪੂਤ ਜੀ, ਹਾਏ, ਹੈਲੋ, ਕੀ ਹਾਲ ਚਾਲ ਭਾਜੀ? Welcome ਬਾਈ ਜੀ, ਨਮਸਤੇ ਜੀ ਭਾਜੀ, ਨਮਸਤੇ ਜੀ, ਪਿਆਰ ਭਰੀ ਦਿਲ ਤੋਂ ਨਮਸਤੇ। ਹਰਸ਼, ਹਰਸ਼ ਜੀ, ਮੇਰੇ ਚੈਨਲ का नाम ਲੋ, ਹਰਸ਼, ਹਰਸ਼ ਕਪਸੀ। ਕਪਟੀ ਆ ਜਾਂ ਕੀ ਲਿਖਿਆ ਭਾਜੀ? ਹਰਸ਼, ਹਰਸ਼ ਕਪਸ਼ੀ, ਹਰਸ਼ ਕਬਜੀ, ਕਪਸੀ, ਕਪਸੇ ਆ ਕਪਸੀ। ਸਪੋਰਟ ਕਰਨਾ ਕੇ लिए बोलो। ਹਰਸ਼ ਕਪਸੀ को ਸਪੋਰਟ ਕਰੋ ਜੀ ਭਾਈ ਜੀ। ਜੈ ਮਾਤਾ ਦੀ। ਰਾਜਪੂਤ ਜੀ, ਸੁਰਿੰਦਰ ਭਾਜੀ, ਜੈ ਮਾਤਾ ਦੀ ਜੀ, ਜੈ ਮਾਤਾ ਦੀ ਭਾਜੀ। ਹੋਰ ਸੁਣਾਓ ਭਾਜੀ। ਸੇ, ਅੱਛਾ, ਕਬ ਸੇ, ਕਬ ਸੇ, ਹਰਸ਼ ਕਬ ਸੇ, ਹਰਸ਼ ਕਬ ਸੇ ਤੋਂ, ਕਬ ਸੇ ਤੋਂ, ਹਰਸ਼ ਕਬ ਸੇ ਕੋ ਮਤਲਬ ਕਿ ਭਾਜੀ ਮੈਨੂੰ ਹਰਸ਼ ਕਬ ਸੇ, ਹਰਸ਼ ਭਾਜੀ ਨੂੰ ਤੁਸੀਂ ਕਰੋ ਜੀ, ਸਪੋਰਟ ਕਰੋ ਜੀ। ਜੈ ਮਾਤਾ ਦੀ, ਜੈ ਮਾਤਾ ਦੀ ਜੀ। ਭਾਜੀ ਜੀ, ਘਰ ਪਰਿਵਾਰ ਠੀਕ ਹੈ? ਹਾਂਜੀ ਭਾਜੀ, ਘਰ ਪਰਿਵਾਰ ਸਭ ਠੀਕ ਠਾਕ ਜੀ। ਅਸੀਂ ਮਤਲਬ ਕਿ ਹੁਣ ਥੋੜ੍ਹਾ ਕੁ ਦਿਹਾੜੀ ਦੇ ਵਿੱਚ ਕੰਮ ਬਹੁਤ ਸੀ ਕਰਨ ਵਾਲੇ, ਤੇ ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ ਸ਼ਾਇਦ ਵੀ ਅਸੀਂ ਮਤਲਬ ਕਿ ਸ਼ੋਪ ਜਿਹੜੀ ਆ ਆਪਾਂ ਛੱਡ ਦਿੱਤੀ ਆ, ਤੇ ਸ਼ੋਪ ਤੋਂ ਅਸੀਂ ਸਮਾਨ ਲਿਆਏ ਸੀਗੇ, ਤੇ ਆਪਣੇ ਸਫ਼ਰ ਦੇ ਨਾਲ ਵੀ ਆਪਾਂ ਸਮਾਨ ਨਾਲ ਹੀ ਰੱਖਣਾ, ਜਿਹੜਾ ਦੁਕਾਨ ਵਾਲਾ ਸਮਾਨ ਜਿਹੜਾ ਹੈਗਾ ਨਾ, ਉਹ ਵੀ ਨਾਲ ਹੀ ਰੱਖਣਾ। ਉੱਥੇ ਪਤਾ ਨਹੀਂ ਕਿਹੜੇ ਸਮਾਨ ਦੀ ਲੋੜ ਪੈ ਜਾਣੀ ਆ, ਜੋ ਡਾਟਾ ਕੇਬਲਾਂ, ਜੋ ਮਤਲਬ ਕਿ ਹੈੱਡਫੋਨ। ਸਫ਼ਰ ਆਪਣਾ ਬਹੁਤ ਮਤਲਬ ਕਿ ਵਧੀਆ ਰਹਿਣਾ, ਰੋਮਾਂਚਕ ਰਹਿਣਾ, ਉਹ ਦੇਖਣ ਵਾਲਾ ਹੋਣਾ, ਤੇ ਭਰਾ ਨੂੰ ਸਪੋਰਟ ਕਰਿਓ ਪੂਰੀ। ਤੇ ਦੋ ਬੈਗ ਤਿਆਰ ਕੀਤੇ ਆ, ਦੇਖ ਲਓ।
ਇੱਕ ਤੇ ਦੋ, ਦੋ ਬੈਗ ਤਿਆਰ ਕੀਤੇ ਆ ਬਸ ਹੁਣ। ਭਾਜੀ ਬੱਚੇ ਠੀਕ ਹੈ? ਹਾਂਜੀ ਭਾਜੀ, ਬੱਚੇ ਠੀਕ ਹੈ ਜੀ, ਬੱਚੇ ਸਭ ਠੀਕ ਠਾਕ ਜੀ। ਹੋਰ ਤੁਸੀਂ ਸੁਣਾਓ ਜੀ? ਬਸ ਭਾਜੀ, ਅੱਜ ਥੋੜ੍ਹੇ ਕੁ ਇੱਦਾਂ ਹੈਗਾ, ਲਾਈਵ ਹੋਣ ਦਾ ਮੇਰਾ ਇਹ ਸੀਗਾ ਵੀ ਅੱਜ ਤੁਹਾਨੂੰ ਮੈਂ ਕਿਹਾ ਵੀ ਤੁਹਾਨੂੰ ਜਿਹੜੀ ਆਪਾਂ ਅਪਡੇਟ ਦੇ ਦਈਏ ਵੀ ਅੱਜ ਦੀ ਜਿਹੜੀ ਸਾਡੀ ਅਪਡੇਟ ਆ, ਉਹ ਮਤਲਬ ਕਿ ਇੱਦਾਂ ਆ ਕਿ ਅਸੀਂ ਮਤਲਬ ਕਿ ਅੱਜ ਚਲਾਨ ਭੁਗਤਣ ਗਏ ਸੀਗੇ ਤੇ ਚਲਾਨ ਉਹਨਾਂ ਨੇ ਇੰਨੀ ਗੱਲ ਕਹੀ ਆ ਵੀ ਤੁਸੀਂ ਚਲਾਨ ਉੱਥੇ ਪੂਨੇ ਜਿਹੜੀ ਆਪਣੇ ਜਿਹੜੀ ਕੋਰਟ ਆ ਉਹਦੇ ਵਿੱਚ ਜਾ ਕੇ ਭੁਗਤਣਾ, ਤੇ ਹੁਣ ਅਸੀਂ ਕੋਰਟ ਦੇ ਵਿੱਚ ਜਾ ਕੇ ਭੁਗਤਾਂਗੇ ਭਾਜੀ ਚਲਾਨ। ਤੇ ਬਸ ਇਹੀ ਅੱਜ ਦੀ ਅਪਡੇਟ ਸੀਗੀ। ਤੇ ਬਸ ਬਾਈਕ ਦਾ ਮਾੜਾ ਮੋਟਾ ਸੀਗਾ, ਬਾਈਕ ਦਾ ਵੀ ਮਾੜਾ ਮੋਟਾ ਠੀਕ ਕਰਵਾ ਲਿਆ। ਇੱਕ ਥੋੜ੍ਹਾ ਮੋਟਾ ਕੰਮ ਰਹਿੰਦਾ ਆ, ਉਹ ਅਸੀਂ ਕੱਲ੍ਹ ਤੇ ਪਰਸੋਂ, ਕੱਲ੍ਹ ਦੋ ਦਿਨਾਂ ਦੇ ਵਿੱਚ ਵਿੱਚ ਕਰਵਾ ਲੈਣਾ ਭਾਜੀ। ਤੇ ਸਾਡੀ ਜਿਹੜੀ ਜਰਨੀ ਆ ਜਿਹੜੀ, ਉਹ ਸਟਾਰਟ ਹੋ ਜਾਣੀ ਹੈ ਜੀ ਸੋਮਵਾਰ ਤੋਂ। ਸੋਮਵਾਰ, ਕੱਲ੍ਹ ਸੈਚਰਡੇ ਆ ਤੇ ਸੰਡੇ, ਸੰਡੇ ਤੋਂ ਬਾਅਦ ਭਾਜੀ ਸਾਡੀ ਜਰਨੀ ਸਟਾਰਟ ਹੋ ਜਾਣੀ ਹੈ। ਤੇ ਪੂਰਾ ਸਪੋਰਟ ਕਰਿਓ। ਤੇ ਬਸ ਇੰਨਾ ਕੁ ਆਪਾਂ ਤੁਹਾਡੇ ਨਾਲ ਦਿਲ ਦੀਆਂ ਗੱਲਾਂ ਕਰਨੀਆਂ। ਤੁਸੀਂ ਕੁਛ ਪੁੱਛਣਾ ਸਾਡੇ ਕੋਲ, ਸਾਡੇ ਕੋਲ ਪੁੱਛ ਲਿਆ ਕਰੋ। ਕੋਈ ਦਿਲ ਦੀਆਂ ਗੱਲਾਂ ਕੋਈ ਕਰਨੀਆਂ ਹੋਵੇ, ਅਸੀਂ ਤੁਹਾਡੇ ਨਾਲ ਗੱਲਾਂ ਕਰਨ ਨੂੰ ਤਿਆਰ ਹਾਂ ਯਾਰ। ਤਿੰਨ ਜਣੇ ਦੇਖਦੇ ਪਏ ਆ ਜੀ। ਹਾਂਜੀ, ਮਾਈਕ ਲਿਆਵਾਂ ਜੀ ਮਾਈਕ? ਆਵਾਜ਼ ਸਹੀ ਆ ਰਹੀ ਹੈ? ਦੱਸੋ। ਜੇ ਕਹਿੰਦੇ ਤਾਂ ਮਾਈਕ ਚੈੱਕ, ਮਾਈਕ ਲਗਾ ਲੈਂਦਾ। ਭਾਜੀ, ਭਾਜੀ काम है छोटे, okay bye, good night. Like ਕਰ ਦਿੱਤਾ ਹੈ ਜੀ। ਓਕੇ ਭਾਜੀ, ਠੀਕ ਹੈ ਭਾਜੀ, ਠੀਕ ਹੈ ਜੀ, bye bye, bye bye, bye bye ਭਾਜੀ। ਸੁਰਿੰਦਰ ਭਾਜੀ, ਬਾਏ ਬਾਏ ਜੀ, bye bye, love you, love you ਦਿਲ ਤੋਂ, ਬਾਏ ਬਾਏ ਜੀ। ਚਲੋ ਠੀਕ ਹੈ ਭਾਜੀ, ਬਾਕੀ ਵੀ ਜਿਹੜੇ ਦੇਖਦੇ ਪਏ ਸਾਰਿਆਂ ਨੂੰ, ਉਹਨਾਂ ਨੂੰ ਵੀ ਬਾਏ ਬਾਏ ਜੀ। ਅੱਜ ਦੀ ਅਪਡੇਟ ਦੇਣੀ ਸੀਗੀ ਬਸ ਜੀ। ਚਲੋ ਠੀਕ ਹੈ ਜੀ, ਬਾਏ ਬਾਏ, ਬਾਏ ਬਾਏ। ਸਾਰਿਆਂ ਨੂੰ ਪਿਆਰ ਭਰੀ ਮੇਰੇ ਵੱਲੋਂ ਰਾਮ ਰਾਮ, ਨਮਸਤੇ ਜੀ, ਜੈ ਮਾਤਾ ਦੀ। ਬੰਦ ਕਰਨ ਲੱਗਾ ਮੈਂ ਹੁਣ। ਜੈ ਮਾਤਾ ਦੀ ਸਾਰਿਆਂ ਨੂੰ ਜੀ।